ਕਿਹੋ ਜਿਹਾ ਰੁਝਾਨ ਦੇਖਣ ਨੂੰ ਮਿਲ ਰਿਹਾ? ਲੋਕ ਪਹੁੰਚ ਰਹੇ ਨੇ ਵੋਟ ਪਾਉਣ ਦੇ ਲਈ?
ਬਿਲਕੁਲ ਬਿਲਕੁਲ ਪਹੁੰਚ ਰਹੇ ਆ, ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ। ਕਈ ਕਈ ਪਿੰਡਾਂ ਦੇ ਵਿੱਚ ਤਾਂ ਅੱਧੇ ਘੰਟੇ ਦੇ ਵਿੱਚ ਹੀ ਸੌ ਸੌ ਦੀ ਵੀ ਪੋਲਿੰਗ ਹੋ ਗਈ ਹੈ। ਨੌਜਵਾਨਾਂ 'ਚ ਵੀ ਪੂਰਾ ਜੋ ਹੈ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਬਹੁਤ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ VOTING ਲਈ ਆਏ। ਜੋ ਇਸ ਵਾਰੀ ਜਿੱਤ ਹੋਏਗੀ, ਬਹੁਤ ਹੀ ਭਾਰੀ ਮਾਤਰਾ ਦੇ ਨਾਲ ਜੋ ਹੈ ਵੋਟਾਂ ਪੈਣਗੀਆਂ ਤੇ ਜੋ ਬਹੁਤ ਹੀ ਰਿਕਾਰਡ ਤੋੜ ਵੋਟਾਂ ਦੇ ਨਾਲ ਜੋ ਹੈ ਇਸ ਵਾਰੀ ਜਿੱਤ ਆਪਾਂ ਜ਼ਰੂਰ ਹਾਸਲ ਕਰਾਂਗੇ।
ਚਾਰ ਹਲਕਿਆਂ ਦੇ ਵਿੱਚ ਇਸ ਵਕਤ ਵੋਟਾਂ ਪੈ ਰਹੀਆਂ ਨੇ, ਬਾਈ ਇਲੈਕਸ਼ਨ ਦੀਆਂ ਇਹ ਵੋਟਾਂ ਨੇ। ਲੋਕ ਲਗਾਤਾਰ ਸਵੇਰੇ ਸੱਤ ਵਜੇ ਤੋਂ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ। ਆਮ ਆਦਮੀ ਪਾਰਟੀ ਦੇ ਉਮੀਦਵਾਰ ਇਸ਼ਾਂਕ ਕੁਮਾਰ ਸਾਡੇ ਨਾਲ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ, ਸਵੇਰ ਤੋਂ ਹੀ ਤੁਸੀਂ ਨਿਕਲੇ ਹੋਏ ਹੋ, ਲੋਕ ਕਹਿੰਦੇ ਵੀ ਰਜਾਈਆਂ ਚੋਂ ਨਹੀਂ ਨਿਕਲਣਾ ਐਤਕੀ, ਤੇ ਤੁਸੀਂ ਦਸ ਬੂਥਾਂ ਦੇ ਵਿੱਚ ਘੁੰਮ ਆਏ ਹੋ, ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਇਸ ਵਕਤ?
ਬਹੁਤ ਹੀ ਭਰਮਾ ਹੁੰਗਾਰਾ ਮਿਲ ਰਿਹਾ, ਜੋ ਮਰਜ਼ੀ ਕਹਿ ਰਹੇ ਹੋਣ ਲੋਕ, ਪਰ ਹੁਣ ਤਾਂ ਬਾਹਰ ਦੇਖਣ ਨੂੰ ਮਿਲ ਰਿਹਾ ਸਾਰੇ। ਜਿਸ ਤਰ੍ਹਾਂ ਹੁਣ ਆਪਾਂ ਚੱਬੇਵਾਲ ਪਿੰਡ ਦੇ ਵਿੱਚ ਵੀ ਬੂਥ ਤੇ ਇਕੱਠੇ ਹੋਏ ਹਾਂ, ਤਾਂ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਲੋਕ ਆਏ ਹੋਏ ਨੇ ਤੇ ਬਹੁਤ ਵਧੀਆ ਰਿਸਪੌਂਸ ਵੀ ਦੇਖਣ ਨੂੰ ਮਿਲ ਰਿਹਾ ਹੈ, ਜੋ ਕਿ ਇੱਕ ਬਹੁਤ ਹੀ ਵਧੀਆ ਇੱਕ ਸਾਈਨ ਹੈ, ਜਿਹਦੇ ਨਾਲ ਲੱਗ ਰਿਹਾ ਕਿ ਇਹੀ ਹੈ ਕਿ ਹੁਣ ਰਿਕਾਰਡ ਤੋੜ ਵੋਟਾਂ ਦੇ ਨਾਲ ਹੀ ਜਿੱਤ ਹਾਸਿਲ ਕਰਾਂਗੇ।
ਲੋਕਾਂ ਦਾ ਕਿਹੋ ਜਿਹਾ ਰੁਝਾਨ ਦੇਖਣ ਨੂੰ ਮਿਲ ਰਿਹਾ? ਲੋਕ ਪਹੁੰਚ ਰਹੇ ਨੇ ਵੋਟ ਪਾਉਣ ਦੇ ਲਈ?
ਬਿਲਕੁਲ ਬਿਲਕੁਲ ਪਹੁੰਚ ਰਹੇ ਆ, ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਲੋਕ ਪਹੁੰਚ ਰਹੇ। ਕਈ ਕਈ ਪਿੰਡਾਂ ਦੇ ਵਿੱਚ ਤਾਂ ਅੱਧੇ ਘੰਟੇ ਦੇ ਵਿੱਚ ਹੀ ਸੌ ਸੌ ਦੀ ਵੀ ਪੋਲਿੰਗ ਹੋ ਗਈ ਹੈ ਤੇ ਇਸ ਕਰਕੇ ਜੋ ਹੈ ਇੱਕ ਬਹੁਤ ਹੀ ਵਧੀਆ ਸੰਕੇਤ ਹੈ ਕਿ ਬਹੁਤ ਵਧੀਆ VOTING ਹੋ ਰਹੀ ਹੈ।
ਅੱਛਾ, ਲੋਕ ਕਹਿੰਦੇ ਪਏ ਨੇ ਕਿ ਵੀ ਬਜ਼ੁਰਗ ਇਸ ਵਕਤ ਵੋਟ ਪਾਉਣ ਦੇ ਲਈ ਪਹੁੰਚ ਰਹੇ ਨੇ, ਨੌਜਵਾਨ ਨਹੀਂ ਨਿਕਲ ਰਹੇ। ਤੁਸੀਂ ਨੌਜਵਾਨ ਹੋ, ਸਵੇਰੇ ਸਵੇਰੇ ਉੱਠ ਗਏ ਹੋ, ਕਿੰਨੇ ਕੁ ਨੌਜਵਾਨ ਦੇਖ ਲਏ? ਮੈਂ ਇਹ ਜ਼ਰੂਰ ਪੁੱਛੂੰਗਾ ਤੁਹਾਡੇ ਤੋਂ।
ਨਹੀਂ, ਨੌਜਵਾਨ ਬਹੁਤ ਨੇ, ਬਹੁਤ ਭਾਰੀ ਗਿਣਤੀ ਦੇ ਵਿੱਚ ਆਏ ਆ। ਚਲੋ ਬਜ਼ੁਰਗ ਵੀ ਉੱਠ ਜਾਂਦੇ ਆ ਸਵੇਰੇ ਤੜਕੇ ਤੜਕੇ, ਪਰ ਨੌਜਵਾਨ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਨੌਜਵਾਨਾਂ 'ਚ ਵੀ ਪੂਰਾ ਜੋ ਹੈ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਬਹੁਤ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ VOTING ਲਈ ਆਏ ਨੇ।
ਕਾਂਗਰਸ ਤੋਂ ਵੀ ਉਮੀਦਵਾਰ ਤਗੜੇ ਨੇ, ਬੀਜੇਪੀ ਤੋਂ ਵੀ ਤਗੜੇ ਨੇ, ਟੱਕਰ ਮੰਨਦੇ ਹੋ ਐਤਕੀ ਫਿਰ? ਅਤੇ ਆਖਰੀ ਇਹ ਵੀ ਲੱਗਦਾ ਕਿ ਕਿੰਨੇ ਕੁ ਵੋਟਾਂ ਦੇ ਨਾਲ ਜਿੱਤੂਗੇ ਤੁਸੀਂ?
ਜੋ ਇਸ ਵਾਰੀ ਜਿੱਤ ਹੋਏਗੀ, ਬਹੁਤ ਹੀ ਭਾਰੀ ਮਾਤਰਾ ਦੇ ਨਾਲ ਜੋ ਹੈ ਵੋਟਾਂ ਪੈਣਗੀਆਂ ਤੇ ਜੋ ਬਹੁਤ ਹੀ ਰਿਕਾਰਡ ਤੋੜ ਵੋਟਾਂ ਦੇ ਨਾਲ ਜੋ ਹੈ ਇਸ ਵਾਰੀ ਜਿੱਤ ਆਪਾਂ ਜ਼ਰੂਰ ਹਾਸਿਲ ਕਰਾਂਗੇ।
ਅੱਛਾ, ਬੜੇ ਤਗੜੇ ਉਮੀਦਵਾਰ ਨਾਲ ਹੈਗੇ ਨੇ ਤੁਹਾਡੇ ਲੜਾਈ ਦੇ ਵਿੱਚ, ਇਸ ਫਾਈਟ ਦੇ ਵਿੱਚ ਲੱਗਦਾ ਕਿ ਟੱਕਰ ਹੈਗੀ ਹੈ ਪ੍ਰੋਪਰ? ਲੱਗਦਾ ਉੱਨੀ ਇੱਕੀ ਹੋ ਸਕਦੀ ਹੈ?
ਇਸ ਤਰ੍ਹਾਂ ਦੀ ਗੱਲ ਮੈਂ ਨਹੀਂ ਸਮਝਦਾ, ਕਿਉਂਕਿ ਕੰਮ ਜੋ ਹੈ ਬਹੁਤ ਕੀਤੇ ਗਏ ਨੇ। ਆਮ ਆਦਮੀ ਪਾਰਟੀ ਵੱਲੋਂ ਵੀ ਬਹੁਤ ਕੰਮ ਕੀਤੇ ਗਏ, ਡਾਕਟਰ ਰਾਜਕੁਮਾਰ ਚੱਬੇਵਾਲ ਜੀ ਵੱਲੋਂ ਬਹੁਤ ਹੀ ਜ਼ਿਆਦਾ ਕੰਮ ਕੀਤੇ ਗਏ, ਹਲਕੇ ਦੇ ਵਿੱਚ ਇਤਿਹਾਸਿਕ ਕੰਮ ਕੀਤੇ ਗਏ। ਇਸ ਕਰਕੇ ਮੈਂ ਇਹੀ ਸਮਝਦਾ ਹਾਂ ਕਿ ਜੋ ਇਸ ਵਾਰੀ ਬਹੁਤ ਹੀ ਭਾਰੀ ਮਾਰਜਨ ਦੇ ਨਾਲ ਜਿੱਤਾਂਗੇ ਆਪਾਂ।
ਅੱਛਾ, ਬਸ ਮੇਰੇ ਦੋ ਕੁ ਸਵਾਲ ਨੇ ਤੁਹਾਡੇ ਤੋਂ। ਜੇਕਰ ਤੁਸੀਂ ਜਿੱਤਦੇ ਹੋ ਤੇ ਅਜਿਹੇ ਕਿਹੜੇ ਦੋ ਕੰਮ ਨੇ ਸਾਡੇ ਚੈਨਲ ਦੇ ਉੱਪਰ, ਅਜਿਹੇ ਕਿਹੜੇ ਦੋ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਦੇ ਉੱਪਰ ਕਰਾਉਂਗੇ ਚੱਬੇਵਾਲ ਪਿੰਡ ਦੇ ਵਿੱਚ ਜਾਂ ਫਿਰ ਪੂਰੇ ਇਸ ਹਲਕੇ ਦੇ ਵਿੱਚ?
ਦੇਖੋ, ਪਿੰਡਾਂ ਦੇ ਤਾਂ ਜ਼ਰੂਰ ਜੋ ਮਸਲੇ ਆ ਸਾਰੇ, ਜੇ ਕੋਈ ਗਲੀ ਦਾ ਕੋਈ ਹੈ ਬੱਚੇ, ਕਿਉਂਕਿ ਡਾਕਟਰ ਰਾਜਕੁਮਾਰ ਜੀ ਨੇ ਕੋਈ ਗਲੀ ਸੜਕ ਤਾਂ ਛੱਡੀ ਨਹੀਂ, ਪਰ ਜੇ ਕਿਤੇ ਮਾੜਾ ਮੋਟਾ ਕੁਝ ਰਹਿ ਗਿਆ ਹੈ ਉਹ ਜ਼ਰੂਰ ਤਾਂ ਪੂਰਾ ਕਰਾਂਗੇ ਹੀ। ਤੇ ਉਸ ਤੋਂ ਇਲਾਵਾ ਜੋ ਵੱਡੇ ਪ੍ਰੋਜੈਕਟ ਹੈ, ਜਿਸ ਕਰ ਜਿਸ ਤਰ੍ਹਾਂ ਇੰਡਸਟਰੀ ਹੈ, ਜਿਸ ਤਰ੍ਹਾਂ ਜਿਹਦੇ ਨਾਲ ਰੋਜ਼ਗਾਰ ਬਹੁਤ ਮਿਲੇਗਾ, ਤੇ ਇੱਕ ਬਹੁਤ ਵਧੀਆ ਆਈਟੀਆਈ ਪੋਲੀਟੈਕਨਿਕ ਕਾਲਜ, ਇਹ ਦੋ ਕੰਮ ਤਾਂ ਮੈਂ ਜ਼ਰੂਰ ਪਹਿਲ ਦੇ ਆਧਾਰ ਤੇ ਕਰੂੰਗਾ।
ਅੱਛਾ, ਮਾਨ ਸਾਹਿਬ ਵੀ ਆਏ ਸੀਗੇ, ਕਹਿੰਦੇ ਕਿ ਬਈ ਵਾਅਦੇ ਕਰਕੇ ਗਏ ਨੇ ਲੋਕ, ਕਹਿੰਦੇ ਵਾਅਦੇ ਉਹ ਪੂਰੇ ਹੋਣਗੇ ਪਹਿਲ ਦੇ ਆਧਾਰ ਦੇ ਉੱਪਰ?
ਬਿਲਕੁਲ ਬਿਲਕੁਲ ਹੋਣਗੇ। ਇਹ ਵਾਅਦੇ ਪਹਿਲਾਂ ਵੀ ਪੂਰੇ ਹੋਏ ਨੇ, ਇਹ ਹੁਣ ਵੀ ਵਾਅਦੇ ਜ਼ਰੂਰ ਪੂਰੇ ਕੀਤੇ ਜਾਣਗੇ।
ਠੀਕ ਹੈ, ਸ਼ੁਕਰੀਆ, ਮਿਹਰਬਾਨੀ ਜੀ। ਬਿਲਕੁਲ ਇਹ ਤੁਸੀਂ ਤਸਵੀਰ ਦੇਖੋ, ਜਿੱਥੇ ਹਰੇਕ ਹਲਕੇ ਦੇ ਵਿੱਚ ਜਿਹੜਾ ਹੈ ਉਹ ਪਹੁੰਚਦੇ ਹੋਏ, ਅ, ਅ, ਹਰੇਕ ਬੂਥ ਦੇ ਉੱਪਰ ਪਹੁੰਚਦੇ ਹੋਏ ਜਿਹੜੇ ਨੇ ਉਹ ਅ, ਨਜ਼ਰ ਆ ਰਹੇ ਨੇ। ਇਸ਼ਾਂਤ ਕੁਮਾਰ ਹੋਰੀ ਜਿਹੜੇ ਨੇ ਲਗਾਤਾਰ ਅ, ਬੂਥਾਂ ਦੇ ਉੱਪਰ ਪਹੁੰਚ ਰਹੇ। ਇਹਨਾਂ ਦਾ ਕਹਿਣਾ ਹੈ ਕਿ ਵੀ ਭਾਰੀ ਮਾਰਜਨ ਦੇ ਨਾਲ ਜਿਹੜਾ ਹੈ ਉਹ ਇਸ ਵਾਰ ਜਿੱਤ ਦਰਜ ਕਰਾਵਾਂਗੇ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Hoshiarpur, Chabbewal.